ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਪਿੰਡ ਵਿੱਚ ਭਾਈ amritpal singh khalsa ਦਾ ਅੱਜ ਆਪਾਂ ਜਥਾ ਲੈ ਕੇ ਆਏ ਹਾਂ। ਖਾਲਸਾ ਜੀ ਜੇਲ੍ਹ 'ਚ ਨੇ, ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ। ਸੋ ਜਥਾ ਦੀ ਅਗਵਾਈ ਉਹਨਾਂ ਦੇ ਮਾਤਾ ਜੀ ਕਰ ਰਹੇ ਤੇ ਸਾਰੀ ਸਿੱਖ ਸੰਗਤ ਕਰ ਰਹੀ ਹੈ। ਐਦੂ ਦੁੱਖ ਕੀ ਹੋਊਗਾ ਆਪਣੇ ਲਈ ਕਿ ਜੋ ਆਪਣੇ ਲਈ ਲੜਿਆ, ਆਪਣੇ ਬੱਚਿਆਂ ਲਈ, ਨਿੱਕੇ ਨਿੱਕੇ ਬੱਚਿਆਂ ਨੂੰ ਅੰਮ੍ਰਿਤ ਛਕਾ ਕੇ ਸਿੱਧੇ ਰਾਹ ਤੇ ਲੈ ਕੇ ਆਇਆ, ਉਹ ਬੰਦਾ ਇਹਨਾਂ ਨੇ ਜੇਲ੍ਹਾਂ 'ਚ ਡੱਕਤਾ। ਆਪਾਂ ਸੋਚਦੇ ਨਹੀਂ, ਜਦੋਂ ਉਹਨੂੰ ਜੇਲ੍ਹਾਂ 'ਚ ਡੱਕਿਆ, ਆਪਣੇ ਲੋਕ ਡਰ ਕੇ ਘਰਾਂ 'ਚ ਵੜ ਗਏ। ਸਾਡਾ ਲੋਕਾਂ ਨੇ ਬਹੁਤ ਸਾਥ ਦਿੱਤਾ ਮੇਰੇ ਤੇ ਭੰਨ ਦਾ। ਜੇਕਰ ਆਪਾਂ ਉਹਦੀ ਸਾਥ ਦੇ ਤਾਂ amritpal singh ਤੇ 27 ਸਿੰਘ ਅੰਦਰ ਨਹੀਂ ਜਾਂਦੇ ਸੀ, ਪਰ ਲੇਟ ਹੋ ਗਏ ਲੋਕ। ਹੁਣ ਡਰਨਾ ਨਹੀਂ ਕਿਸੇ ਤੋਂ, ਕਿਸੇ ਦਾ ਕੋਈ ਲਾਲਚ ਨਹੀਂ ਰੱਖਣਾ। ਕੋਈ ਦਾਰੂ ਭੁੱਕੀ ਫੀਮੇ ਵੰਡਣ ਆਉਂਦੇ ਨੇ ਪਿੰਡਾਂ 'ਚ, ਚੋਰ ਨੇ, ਇਹਨਾਂ ਨੇ ਚੋਰੀਆਂ ਕਰੀਆਂ ਹੋਈਆਂ, ਆਪਣੇ ਬੱਚਿਆਂ ਦਾ ਮਾਂਸ ਖਾਧਾ ਹੋਇਆ ਇਹਨਾਂ ਨੇ। ਆਪਣੇ ਬੱਚਿਆਂ ਦਾ ਮਾਂਸ ਕਿਵੇਂ? ਨਸ਼ਾ ਵੇਚਣ ਵਾਲੇ ਇਹਨਾਂ ਦੇ ਬੰਦੇ, ਵੱਡੇ ਬੁਲਾਏ ਕਿ ਇਹਨਾਂ ਦੇ ਬੰਦੇ ਤੋਂ ਆਪਣੇ ਬੱਚੇ ਇਹਨਾਂ ਨੂੰ ਪੈਸਾ ਦਿੰਦੇ ਨੇ ਤਾਂ ਸਮਝ ਲਓ ਫਿਰ ਉਹ ਆਪਣਾ ਮਾਂਸ ਹੀ ਹੋ ਗਿਆ। ਹਰੇਕ ਡਰੱਗ ਡੀਲਰ, ਡਰੱਗ ਮਨੀ ਇਹਨਾਂ ਕੋਲੇ ਜਾਂਦੀ ਆ ਤੇ ਉਹ ਡਰੱਗ ਮਨੀ ਨਾਲ ਇਹ ਵੋਟਾਂ ਲੜਦੇ ਨੇ। ਇਹ ਚੋਰ ਨੇ ਚੋਰ। ਜੇ ਨਹੀਂ ਚੋਰ ਤਾਂ ਮੈਂ ਤੁਹਾਨੂੰ ਐਗਜ਼ਾਮਪਲਾਂ ਗਿਣਾ ਦਿੰਦਾ। ਤੁਸੀਂ ਮੈਨੂੰ ਐਂ ਦੱਸੋ, ਇਹਨਾਂ ਨੇ ਕਿਹਾ ਸੀ ਵੀ ਅਸੀਂ ਨਸ਼ਾ 4 ਮਹੀਨਿਆਂ 'ਚ ਬੰਦ ਕਰ ਦਾਂਗੇ। ਸਹੀ ਸਹੀ ਦੱਸਿਓ, ਗੱਜ ਵੱਜ ਕੇ ਨਸ਼ਾ ਬੰਦ ਹੋ ਗਿਆ? ਨਹੀਂ। ਦੁੱਗਣਾ ਹੋ ਗਿਆ? ਫਿਰ ਇਹਨਾਂ ਨੇ ਕੀ ਕਿਹਾ ਸੀ? ਮੈਂ ਪ੍ਰਚਾਰ ਨਹੀਂ।